ਜਦ ਮੈਂ ਲੇਟ ਘਰ ਆਉਣਾ ਤਾਂ ਸਭ ਨੇ ਮੇਰੇ ਸਭ ਨੇ ਮੇਰੇ ਮਦਰ ਨੂੰ ਕਹਿਣਾ ਕਿ ਕੁੜੀ ਰਾਤ ਹੋ ਗਈ, ਕੁੜੀ ਘਰ ਨਹੀਂ ਆਈ, ਜ਼ਰੂਰ ਉਹਨੇ ਛੱਤੀ ਯਾਰ ਬਣਾਏ ਹੋਣੇ ਨੇ ਜਾਂ ਉਹ ਗਲਤ ਕੰਮ ਕਰ ਰਹੀ ਹੋਣੀ। ਸੁਸਾਇਟੀ ਨੇ ਉਹਨਾਂ ਨੂੰ ਤਾਨੇ ਮਾਰੇ, ਸੁਸਾਇਟੀ ਨੇ ਇਹ ਤੱਕ ਕਿਹਾ ਕਿ ਤੇਰੀ ਕੁੜੀ ਰਾਤ ਰਾਤ ਵਾਪਸ ਆ ਰਹੀ ਹੈ, ਉਹ ਕਹੀਂ ਪ੍ਰੋਸਟੀਟਿਊਸ਼ਨ ਦਾ ਸ਼ਿਕਾਰ ਤਾਂ ਨਹੀਂ ਹੈਗੀ। ਮੈਨੂੰ ਬਹੁਤ ਗਲਤ ਗਲਤ ਸੁਣਨਾ ਪਿਆ ਤੇ ਮੇਰੇ ਤੋਂ ਵੱਧ ਮੇਰੀ ਮਦਰ ਨੂੰ ਸੁਣਨਾ ਪਿਆ। ਜੇ ਤੁਸੀਂ ਇੱਕ ਕੁੜੀ ਹੋ ਤੇ ਬੀਇੰਗ ਅ ਗਰਲ ਤੁਸੀਂ ਡ੍ਰੀਮ ਕਰ ਰਹੇ ਹੋ, ਤੁਸੀਂ ਖੁਆਬ ਦੇਖ ਰਹੇ ਹੋ ਕਿ ਤੁਸੀਂ ਐਕਟਰ ਬਣਨਾ ਹੈ, ਤੁਸੀਂ ਮਾਡਲ ਬਣਨਾ ਹੈ, ਤਾਂ ਟਰਸਟ ਮੀ, ਤੁਸੀਂ ਬਹੁਤ ਵੱਡਾ ਕ੍ਰਾਈਮ ਕਰ ਰਹੇ ਹੋ। ਜਿਹੜੀ ਕੁੜੀ ਨਾਈਨ ਟੂ ਫਾਈਵ ਜੌਬ ਕਰ ਰਹੀ ਹੈ, ਜਿਹੜੀ ਕੁੜੀ ਟੀਚਿੰਗ ਪ੍ਰੋਫੈਸ਼ਨ 'ਚ ਹੈਗੀ ਹੈ, ਜਿਹੜੀ ਕੁੜੀ ਡਾਕਟਰੀ ਦੇ ਪ੍ਰੋਫੈਸ਼ਨ ਪ੍ਰੋਫੈਸ਼ਨ ਨਾਲ ਜੁੜੀ ਹੋਈ ਹੈ, ਉਹ ਕੁੜੀ ਵਧੀਆ ਤੇ ਰਿਸਪੈਕਟੇਬਲ ਕੰਮ ਕਰ ਰਹੀ ਹੈ। ਪਰ ਜੇ ਤੁਸੀਂ ਇੱਕ ਮਾਡਲ ਹੋ, ਤੁਸੀਂ ਐਕਟਰ ਹੋ, ਤੁਸੀਂ ਮਾਡਲਿੰਗ ਤੇ ਐਕਟਿੰਗ ਇੰਡਸਟਰੀ 'ਚ ਆਪਣੀ ਵੱਖਰੀ ਪਹਿਚਾਨ ਬਣਾਉਣਾ ਚਾਹੁੰਦੇ ਹੋ, ਤਾਂ ਲੋਕੀ ਤੁਹਾਡਾ ਤੁਹਾਡੀ ਜਰਨੀ ਈਜ਼ੀ ਨਹੀਂ ਹੈਗੀ। ਲੋਕੀ ਤੁਹਾਨੂੰ ਬਹੁਤ ਗਲਤ ਸਮਝਣਗੇ, ਤੁਹਾਡੇ ਤੁਹਾਨੂੰ ਦੇਖ ਕੇ ਗਲਤ ਕਮੈਂਟਸ ਪਾਸ ਕਰਨਗੇ ਤੇ ਤੁਹਾਡੀ ਫੈਮਿਲੀ ਨੂੰ ਵੀ ਬਹੁਤ ਸਾਰੀ ਹਿਊਮਿਲੀਏਸ਼ਨ ਤੇ ਇਨਸਲਟਸ ਸਹਿਣੀਆਂ ਪੈਣਗੀਆਂ ਜਸਟ because ਤੁਸੀਂ ਇੱਕ ਮਾਡਲ ਬਣਨਾ ਚਾਹੁੰਦੇ ਹੋ। ਪਰ ਅੱਜ ਲੋਕੀ ਜਾਂਦੇ ਨੇ, ਮੇਰੀ ਮਦਰ ਨੂੰ ਕਹਿੰਦੇ ਨੇ ਕਿ ਤੁਹਾਡੀ ਕੁੜੀ ਵਧੀਆ ਕੰਮ ਕਰ ਰਹੀ ਹੈ। ਪਰ ਜੇ ਮੈਂ ਦਸ ਸਾਲ ਪਹਿਲਾਂ ਦੀ ਗੱਲ ਕਰਾਂ, ਸੱਤ ਅੱਠ ਸਾਲ ਪਹਿਲਾਂ ਦੀ ਗੱਲ ਕਰਾਂ, ਤਾਂ ਉਹਨਾਂ ਨੇ ਇਹੀ ਕਹਿਣਾ ਹੈ ਕਿ ਕੁੜੀ ਗਲਤ ਕੰਮ ਕਰ ਰਹੀ ਹੋਊਗੀ। ਬਹੁਤ ਸਾਰੇ ਕਾਸਟਿੰਗ ਕਾਊਚ ਲਈ ਕਾਲਸ ਆਉਂਦੇ ਨੇ ਮੈਨੂੰ, ਬਹੁਤ ਲੋਕੀ ਕਾਲ ਕਰਕੇ ਸਿੱਧਾ ਕੰਪਰੋਮਾਈਜ਼ ਲਈ ਪੁੱਛਦੇ ਨੇ। ਤਾਂ ਮੈਨੂੰ ਲੱਗਦਾ ਹੈ ਜੇ ਮੈਂ ਜਿਸ ਲੈਵਲ ਤੇ ਕੰਮ ਕਰ ਰਹੀ ਹਾਂ, ਇਸ ਲੈਵਲ ਤੇ ਮੈਨੂੰ ਗਲਤ ਕਾਲਸ ਆ ਰਹੇ ਨੇ, ਤਾਂ ਜਿਹੜੀ ਮਾਡਲਸ, ਜਿਹੜੀ ਕੁੜੀਆਂ ਮੇਰੇ ਤੋਂ ਬਹੁਤ ਵਧੀਆ ਲੈਵਲ ਤੇ ਵੀ ਕੰਮ ਕਰ ਰਹੀਆਂ ਨੇ, ਉਹਨਾਂ ਦੀ ਲਾਈਫ ਕਿੰਨੀ ਟਫ ਹੋਊਗੀ। ਤਾਂ ਮੈਂ ਸਿਰਫ ਆਪਣੇ ਆਪ ਨੂੰ ਰੈਪਰੈਜ਼ੈਂਟ ਨਹੀਂ ਕਰ ਰਹੀ, ਮੈਂ ਉਸ ਹਰ ਕੁੜੀ ਨੂੰ ਰੈਪਰੈਜ਼ੈਂਟ ਕਰ ਰਹੀ ਹਾਂ ਜਿਹੜੀ ਮਾਡਲਿੰਗ ਤੇ ਐਕਟਿੰਗ 'ਚ ਆਪਣਾ ਕਰੀਅਰ ਬਣਾਉਣਾ ਚਾਹੁੰਦੀ ਹੈ ਜਾਂ ਮੇਰੇ ਵਾਂਗੂ ਆਲਰੇਡੀ ਕੰਮ ਕਰ ਰਹੀ ਹੈ। ਮੇਰੇ ਪੋਸਟਰਸ ਲੱਗ ਰਹੇ ਨੇ ਜਾਂ ਮੇਰੀ ਮੂਵੀ ਨੈਟਫਲਿਕਸ ਤੇ ਆਈ ਜਾਂ ਮੇਰੇ ਮੂਵੀ ਥੀਏਟਰਸ 'ਚ ਮੇਰੀ ਮੂਵੀਜ਼ ਥੀਏਟਰਸ 'ਚ ਰਿਲੀਜ਼ ਹੋ ਰਹੀਆਂ ਨੇ, ਤਾਂ ਉਸ ਪਿੱਛੇ ਕੁਝ ਬਹੁਤ ਵਧੀਆ ਲੋਕ ਨੇ, ਮੇਰੀ ਫੈਮਿਲੀ ਦੀ ਸਪੋਰਟ ਰਹੀ, ਮੈਨੂੰ ਬਹੁਤ ਵਧੀਆ ਫਰੈਂਡਸ ਮਿਲੇ, ਡਾਇਰੈਕਟਰਸ ਮਿਲੇ, ਕਾਸਟਿੰਗ ਡਾਇਰੈਕਟਰਸ ਮਿਲੇ, ਜਿਨ੍ਹਾਂ ਨੇ ਪਿਓਰ ਇੰਟੈਂਸ਼ਨ ਨਾਲ, ਓਨੈਸਟੀ ਨਾਲ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਮੈਂ ਵਧੀਆ ਕੰਮ ਕਰ ਰਹੀ ਹਾਂ, ਮੇਰੇ ਅੰਦਰ ਜਨੂਨ ਹੈ ਇਸ ਪ੍ਰੋਫੈਸ਼ਨ 'ਚ ਕੁਝ ਵਧੀਆ ਕਰਨ ਦਾ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ। ਹੁਣ ਜੇ ਮੈਂ ਵਿਆਹ ਦੀ ਗੱਲ ਕਰਾਂ, ਲੋਕੀ ਕਹਿਣਗੇ ਨਹੀਂ, ਲੋਕਾਂ ਨੂੰ ਇਹ ਹੁੰਦਾ ਅਸੀਂ ਮਾਡਲਿੰਗ ਜਾਂ ਮਾਡਲਿੰਗ ਇੰਡਸਟਰੀ ਵਾਲੀ ਜਾਂ ਐਕਟਿੰਗ ਇੰਡਸਟਰੀ ਵਾਲੀ ਕੁੜੀ ਨਾਲ ਵਿਆਹ ਨਹੀਂ ਕਰਨਾ। ਕਿਉਂ? ਤੁਹਾਨੂੰ ਕਿਉਂ ਇੱਦਾਂ ਲੱਗਦਾ ਹੈ ਕਿ ਮਾਡਲਿੰਗ ਜਾਂ ਐਕਟਿੰਗ ਇੰਡਸਟਰੀ ਵਾਲੀ ਕੁੜੀ ਖਾਣਾ ਨਹੀਂ ਬਣਾ ਸਕਦੀ ਜਾਂ ਤੁਹਾਡੀ ਜਾਂ she is not a home maker, ਉਹ ਤੁਹਾਡੀ ਫੈਮਿਲੀ ਨੂੰ ਨਹੀਂ ਸਾਂਭ ਸਕਦੀ? ਤਾਂ ਬਹੁਤ ਕੁਝ ਸੁਣਿਆ ਇੰਡਸਟਰੀ ਬਾਰੇ ਕਿ ਕੁੜੀਆਂ ਕਾਸਟਿੰਗ ਕਾਊਚ ਕਰਦੀਆਂ ਨੇ, ਕੁੜੀਆਂ ਕੰਪਰੋਮਾਈਜ਼ ਕਰਦੀਆਂ ਨੇ, ਤਾਂ ਲੋਕਾਂ ਦੀ ਸੋਚ ਇਹੋ ਜਿਹੀ ਹੈ ਸਾਨੂੰ ਲੈ ਕੇ। ਤੇ ਉਸ ਬੰਦੇ ਨੇ ਮੈਨੂੰ ਇਹ ਕਿਹਾ ਕਿ ਤੂੰ ਥੀਏਟਰ ਨਹੀਂ ਕਰਨਾ। ਉਸ ਵੇਲੇ ਤੱਕ ਮੈਂ ਐਕਟਿੰਗ ਜਾਂ ਮਾਡਲਿੰਗ ਸ਼ੁਰੂ ਵੀ ਨਹੀਂ ਕੀਤੀ ਸੀ, ਮੈਂ ਜਸਟ ਥੀਏਟਰ ਕਰ ਰਹੀ ਸੀ। ਤਾਂ ਉਹਨੇ ਮੈਨੂੰ ਕਿਹਾ ਕਿ ਨਹੀਂ, ਤੂੰ ਥੀਏਟਰ ਨਹੀਂ ਕਰਨਾ, ਮੇਰੇ ਕੋਲ ਇੰਨਾ ਪੈਸਾ ਹੈਗਾ ਹੈ, ਮੇਰੇ ਕੋਲ B M W ਹੈਗੀ ਹੈ, ਤੈਨੂੰ ਕੀ ਲੋੜ ਹੈ ਥੀਏਟਰ ਕਰਨ ਦੀ, ਤੂੰ ਘਰ ਬਹਿ, ਨਹੀਂ ਤਾਂ ਤੂੰ ਮੇਰੀ ਕੰਪਨੀ ਜੁਆਇਨ ਕਰ ਲੈ, ਆਪਾਂ ਦੋਵੇਂ ਮਿਲ ਕੇ ਬਿਜ਼ਨਸ ਕਰਾਂਗੇ। ਮੇਰਾ ਕੋਈ ਯਾਰ ਨਹੀਂ ਸੀਗਾ, ਮੈਂ ਓਨੈਸਟਲੀ ਸਿਰਫ ਥੀਏਟਰ ਨੂੰ ਪਿਆਰ ਕਰਦੀ ਸੀ, ਮੈਂ ਐਕਟਿੰਗ ਸਿੱਖਣਾ ਚਾਹੁੰਦੀ ਸੀ, ਮੈਂ ਥੀਏਟਰ ਕਰਨਾ ਚਾਹੁੰਦੀ ਸੀ। ਤੇ ਸਾਰਾ ਦਿਨ ਹਾਰਡ ਵਰਕ ਕਰਨ ਤੋਂ ਬਾਅਦ ਮੈਂ ਘਰ ਆ ਰਹੀ ਹਾਂ ਤੇ ਮੇਰੇ ਚਾਚੇ ਮੈਨੂੰ ਗਲਤ ਕਹਿ ਰਹੇ ਨੇ, ਮੈਨੂੰ ਮੰਮਾ ਦੱਸ ਰਹੇ ਨੇ ਕਿ ਰਿਸ਼ਤੇਦਾਰ ਤੇਰੇ ਬਾਰੇ ਗਲਤ ਸੋਚਦੇ ਨੇ। ਬਹੁਤ ਬੁਰਾ ਲੱਗਦਾ ਸੀ, ਮੇਰੀ ਮਦਰ ਨੂੰ ਵੀ ਬਹੁਤ ਬੁਰਾ ਲੱਗਦਾ ਲੱਗਦਾ ਸੀ। ਤੇ ਲੋਕਾਂ ਨੇ ਕਹਿਣਾ ਕਿ ਤਾਂ ਕੀ ਹੋ ਗਿਆ ਜੇ ਤੇਰਾ ਹਸਬੈਂਡ ਚਲਾ ਗਿਆ ਤਾਂ ਤੂੰ you know ਤੂੰ ਤਾਂ ਤੂੰ ਤਾਂ ਜੀਣਾ ਹੀ ਛੱਡਤਾ ਹੈ, ਤੂੰ ਤਿਆਰ ਹੋ, ਤੂੰ ਜੀਨਸ ਪਾ ਜਾਂ ਤੂੰ ਵਧੀਆ ਸੂਟ ਪਾ, ਤੂੰ ਹਾਰ ਸ਼ਿੰਗਾਰ ਕਰ। ਤੇ ਜੇ ਮੇਰੀ ਮੰਮਾ ਨੇ ਮੰਮਾ ਨੇ ਮੈਨੂੰ ਮੰਮਾ ਨੇ ਕਹਿਣਾ ਨਹੀਂ, ਮੇਰਾ ਜੀ ਨਹੀਂ ਕਰਦਾ, ਪਾਪਾ ਤੋਂ ਬਾਅਦ ਮੇਰਾ ਕੁਝ ਵੀ ਕਰਨ ਨੂੰ ਜੀ ਨਹੀਂ ਕਰਦਾ। ਤੇ ਜੇ ਮੰਮਾ ਨੇ ਹਾਰ ਸ਼ਿੰਗਾਰ ਕਰਕੇ ਬਾਹਰ ਜਾਣਾ, ਮੰਮਾ ਨੇ ਰੈਡੀ ਹੋ ਕੇ ਬਾਹਰ ਜਾਣਾ, ਤਾਂ ਲੋਕਾਂ ਨੇ ਕਹਿਣਾ ਪੱਕਾ ਕੋਈ ਯਾਰ ਬਣਾ ਲਿਆ ਇਹਨੇ ਜਾਂ ਪੱਕਾ ਇਹਨੇ ਕੋਈ ਹੋਰ ਸੈੱਟ ਕਰ ਲਿਆ, ਉਹਨੂੰ ਮਿਲਣ ਜਾਂਦੀ ਹੋਣੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਸਨੇਹਾ ਸਿੰਘ। I am an actor, model, influencer and an anchor. ਮੈਂ ਹਾਲ ਫਿਲਹਾਲ 'ਚ ਆਪਣਾ ਬਾਲੀਵੁੱਡ ਡੈਬਿਊ ਕੀਤਾ ਹੈ ਨੈਟਫਲਿਕਸ ਤੇ। ਮੇਰੀ ਵੈਬ ਸ਼ੋਅ ਦਾ ਨਾਮ ਹੈ ਕੋਰਾ ਤੇ ਮੈਂ ਪੰਜਾਬੀ ਮੂਵੀ ਵੀ ਕੀਤੀ ਹੈ ਜਿਸਦਾ ਨਾਮ ਹੈ ਬਾਪੂ ਦਾ ਕਲਾਕਾਰ। ਹੋਰ ਵੀ ਬਹੁਤ ਸਾਰੇ ਪ੍ਰੋਜੈਕਟਸ ਨੇ ਜਿਹਦੇ ਲਈ ਮੈਂ ਸ਼ੂਟ ਕਰ ਲਿਆ ਹੈ ਤੇ ਉਹ ਬਹੁਤ ਜਲਦ ਰਿਲੀਜ਼ ਹੋਣ ਵਾਲੇ ਨੇ। ਇੱਕ ਹੋਰ ਮੂਵੀ ਆ ਰਹੀ ਹੈ ਮੇਰੀ ਚੌਪਾਲ ਤੇ, I am hoping ਇਸ ਮੰਥ ਉਹ ਰਿਲੀਜ਼ ਹੋ ਜੂਗੀ। ਤੇ ਜਿੱਦਾਂ ਤੁਸੀਂ ਮੇਰੇ ਬਾਕੀ ਪ੍ਰੋਜੈਕਟਸ ਨੂੰ ਪਿਆਰ ਦਿੱਤਾ ਹੈ, ਤੁਸੀਂ ਇਸ ਪ੍ਰੋਜੈਕਟ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ, I am sure. ਮੈਂ ਜਿਹੜੀ ਗੱਲ ਕਹਿਣੀ ਹੈ ਉਹ ਇਹ ਹੈ ਕਿ ਜੇ ਤੁਸੀਂ ਕੁੜੀ ਹੋ ਤੇ ਬੀਇੰਗ ਅ ਗਰਲ ਤੁਸੀਂ ਡ੍ਰੀਮ ਕਰ ਰਹੇ ਹੋ, ਤੁਸੀਂ ਖੁਆਬ ਦੇਖ ਰਹੇ ਹੋ ਕਿ ਤੁਸੀਂ ਐਕਟਰ ਬਣਨਾ ਹੈ, ਤੁਸੀਂ ਮਾਡਲ ਬਣਨਾ ਹੈ, ਤਾਂ ਟਰਸਟ ਮੀ, ਤੁਸੀਂ ਬਹੁਤ ਵੱਡਾ ਕ੍ਰਾਈਮ ਕਰ ਰਹੇ ਹੋ, ਕਿਉਂਕਿ ਸੁਸਾਇਟੀ ਦੇ ਵਿਊ ਪੁਆਇੰਟ 'ਚ ਜਿਹੜੀ ਕੁੜੀ ਨਾਈਨ ਟੂ ਫਾਈਵ ਜੌਬ ਕਰ ਰਹੀ ਹੈ, ਜਿਹੜੀ ਕੁੜੀ ਟੀਚਿੰਗ ਪ੍ਰੋਫੈਸ਼ਨ 'ਚ ਹੈਗੀ ਹੈ, ਜਿਹੜੀ ਕੁੜੀ ਡਾਕਟਰੀ ਦੇ ਪ੍ਰੋਫੈਸ਼ਨ ਪ੍ਰੋਫੈਸ਼ਨ ਨਾਲ ਜੁੜੀ ਹੋਈ ਹੈ, ਉਹ ਕੁੜੀ ਵਧੀਆ ਤੇ ਰਿਸਪੈਕਟੇਬਲ ਕੰਮ ਕਰ ਰਹੀ ਹੈ। ਪਰ ਜੇ ਤੁਸੀਂ ਇੱਕ ਮਾਡਲ ਹੋ, ਤੁਸੀਂ ਐਕਟਰ ਹੋ, ਤੁਸੀਂ ਮਾਡਲਿੰਗ ਤੇ ਐਕਟਿੰਗ ਇੰਡਸਟਰੀ 'ਚ ਆਪਣੀ ਵੱਖਰੀ ਪਹਿਚਾਣ ਬਣਾਉਣਾ ਚਾਹੁੰਦੇ ਹੋ, ਤਾਂ ਲੋਕੀ ਤੁਹਾਡਾ ਤੁਹਾਡੀ ਜਰਨੀ ਈਜ਼ੀ ਨਹੀਂ ਹੈਗੀ। ਲੋਕੀ ਤੁਹਾਨੂੰ ਬਹੁਤ ਗਲਤ ਸਮਝਣਗੇ, ਤੁਹਾਡੇ ਤੁਹਾਨੂੰ ਦੇਖ ਕੇ ਗਲਤ ਕਮੈਂਟਸ ਪਾਸ ਕਰਨਗੇ ਤੇ ਤੁਹਾਡੀ ਫੈਮਿਲੀ ਨੂੰ ਵੀ ਬਹੁਤ ਸਾਰੀ ਹਿਊਮਿਲੀਏਸ਼ਨ ਤੇ ਇਨਸਲਟਸ ਸਹਿਣੀਆਂ ਪੈਣਗੀਆਂ, ਜਸਟ because ਤੁਸੀਂ ਇੱਕ ਮਾਡਲ ਬਣਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਇੱਕ ਤੁਸੀਂ ਐਕਟਿੰਗ ਲਾਈਨ 'ਚ ਆਪਣੀ ਪਹਿਚਾਣ ਬਣਾਉਣਾ ਚਾਹੁੰਦੇ ਹੋ। ਮੈਨੂੰ ਬਚਪਨ ਤੋਂ ਹੀ ਐਕਟਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਮੈਂ ਆਪਣੇ ਸਕੂਲ ਦਾ, ਆਪਣੇ ਕਾਲਜ ਦਾ ਥੀਏਟਰ ਕਲੱਬ ਜੁਆਇਨ ਕੀਤਾ ਹੋਇਆ ਸੀ। ਮੈਂ ਬਹੁਤ ਸਾਰੇ ਲਾਈਵ ਸ਼ੋਜ਼ ਕੀਤੇ, ਬਹੁਤ ਸਾਰੇ ਵੱਖ-ਵੱਖ ਡਾਇਰੈਕਟਰਾਂ ਨਾਲ ਕੰਮ ਕੀਤਾ। ਤੇ ਜੋ ਕੋਈ ਵੀ ਥੀਏਟਰ ਕਰ ਰਿਹਾ ਜਾਂ ਕਰਨਾ ਚਾਹੁੰਦਾ ਹੈ, ਮੈਂ ਤੁਹਾਨੂੰ ਦੱਸਦਾ, ਜੇ ਉਹ ਕਰ ਚੁੱਕੇ ਨੇ ਉਹਨਾਂ ਨੂੰ ਪਤਾ ਹੋਊਗਾ ਕਿ ਥੀਏਟਰਸ ਦੀ ਰਿਹਰਸਲਸ ਦਾ ਕੋਈ ਟਾਈਮ ਨਹੀਂ ਹੁੰਦਾ। ਜਿੱਦਾਂ ਸਾਡੇ ਮੂਵੀ ਸ਼ੂਟਸ ਦਾ, Song shoots ਦਾ ਕੋਈ ਟਾਈਮ ਨਹੀਂ ਹੁੰਦਾ, ਸ਼ੂਟਿੰਗਾਂ ਬਹੁਤ ਲੇਟ ਲੇਟ ਤੱਕ ਚੱਲਦੀਆਂ ਨੇ, ਉੱਦਾਂ ਹੀ ਸਾਡੀ ਥੀਏਟਰ ਰਿਹਰਸਲਸ ਵੀ ਰਾਤ ਦੇ ਬਾਰਾਂ ਵੱਜ ਰਹੇ ਨੇ, ਰਾਤ ਦੇ ਦੋ ਵੱਜ ਰਹੇ ਨੇ ਤੇ ਅਸੀਂ ਪ੍ਰੈਕਟਿਸ ਕਰ ਰਹੇ ਹਾਂ, ਅਸੀਂ ਸ਼ੂਟ ਕਰ ਰਹੇ ਹਾਂ। ਪਰ ਜਦ ਮੈਂ ਲੇਟ ਘਰ ਆਉਣਾ ਤਾਂ ਸਭ ਨੇ ਮੇਰੇ ਸਭ ਨੇ ਮੇਰੇ ਮਦਰ ਨੂੰ ਕਹਿਣਾ ਕਿ ਕੁੜੀ ਰਾਤ ਹੋ ਗਈ, ਕੁੜੀ ਘਰ ਨਹੀਂ ਆਈ, ਜ਼ਰੂਰ ਉਹਨੇ ਛੱਤੀ ਯਾਰ ਬਣਾਏ ਹੋਣੇ ਨੇ ਜਾਂ ਉਹ ਗਲਤ ਕੰਮ ਕਰ ਰਹੀ ਹੋਣੀ, ਜਸਟ because ਮੈਂ ਇੱਕ ਡਾਕਟਰੀ ਦੇ ਪ੍ਰੋਫੈਸ਼ਨ ਨੂੰ ਚੂਜ਼ ਨਹੀਂ ਕੀਤਾ ਜਾਂ ਮੈਂ ਟੀਚਰ ਨਹੀਂ ਸੀਗੀ ਜਾਂ ਮੈਂ ਸੁਸਾਇਟੀ ਦੇ ਵਿਊ ਪੁਆਇੰਟ, ਜਿਹੜੇ ਰਿਸਪੈਕਟੇਬਲ ਪ੍ਰੋਫੈਸ਼ਨ ਸੁਸਾਇਟੀ ਜਿਨ੍ਹਾਂ ਨੂੰ ਰਿਸਪੈਕਟੇਬਲ ਸਮਝਦੀ ਹੈ, ਮੈਂ ਉਸ ਕੈਟਾਗਰੀ 'ਚੋਂ ਕੋਈ ਪ੍ਰੋਫੈਸ਼ਨ ਚੂਜ਼ ਨਹੀਂ ਕੀਤਾ। ਮੈਂ ਆਪਣੇ ਦਿਲ ਦੀ ਸੁਣੀ, ਤਾਂ ਕਰਕੇ ਮੈਨੂੰ ਇੰਨਾ ਸੁਣਨਾ ਪਿਆ, ਮੇਰੀ ਮਦਰ ਨੂੰ ਇੰਨਾ ਸੁਣਨਾ ਪਿਆ। ਤੇ ਅੱਜ ਜਦ ਮੈਨੂੰ ਲੱਗਦਾ ਹੈ ਕਿ ਹਾਲੇ ਵੀ ਮੈਨੂੰ ਨਹੀਂ ਲੱਗਦਾ ਕਿ ਮੈਂ ਉਹ ਮੁਕਾਮ ਹਾਸਿਲ ਕੀਤਾ ਹੈ ਜੋ ਮੈਂ ਕਰਨਾ ਚਾਹੁੰਦੀ ਹਾਂ, ਪਰ ਅੱਜ ਲੋਕੀ ਜਾਂਦੇ ਨੇ, ਮੇਰੀ ਮਦਰ ਨੂੰ ਕਹਿੰਦੇ ਨੇ ਕਿ ਤੁਹਾਡੀ ਕੁੜੀ ਵਧੀਆ ਕੰਮ ਕਰ ਰਹੀ ਹੈ। ਪਰ ਜੇ ਮੈਂ ਦਸ ਸਾਲ ਪਹਿਲਾਂ ਦੀ ਗੱਲ ਕਰਾਂ, ਸੱਤ ਅੱਠ ਸਾਲ ਪਹਿਲਾਂ ਦੀ ਗੱਲ ਕਰਾਂ, ਤਾਂ ਉਹਨਾਂ ਨੇ ਇਹੀ ਕਹਿਣਾ ਹੈ ਕਿ ਕੁੜੀ ਗਲਤ ਕੰਮ ਕਰ ਰਹੀ ਹੋਊਗੀ। ਤੇ ਸਾਡੀ ਇੰਡਸਟਰੀ ਨੂੰ ਸਾਡੀ ਇੰਡਸਟਰੀ ਬਾਰੇ ਲੋਕੀ ਇਹ ਕਹਿੰਦੇ ਨੇ ਕਿ ਜੇ ਕੁੜੀ ਨੂੰ ਪ੍ਰੋਜੈਕਟਸ ਮਿਲ ਰਹੇ ਨੇ ਨਾ, ਜੇ ਕੁੜੀ ਵਧੀਆ ਕੰਮ ਕਰ ਰਹੀ ਹੈ, ਤਾਂ ਉਹ ਜ਼ਰੂਰ ਕੁਝ ਗਲਤ ਕਰ ਰਹੀ ਹੋਊਗੀ। ਜਿੱਦਾਂ ਕਿ ਮੈਂ ਆਪਣਾ ਐਕਸਪੀਰੀਅੰਸ ਦੱਸ ਰਹੀ ਹਾਂ, ਮੈਨੂੰ ਬਹੁਤ ਸਾਰੇ ਕਾਸਟਿੰਗ ਕਾਊਚ ਲਈ ਕਾਲਸ ਆਉਂਦੇ ਨੇ, ਮੈਨੂੰ ਬਹੁਤ ਲੋਕੀ ਕਾਲ ਕਰਕੇ ਸਿੱਧਾ ਕੰਪਰੋਮਾਈਜ਼ ਲਈ ਪੁੱਛਦੇ ਨੇ। ਤਾਂ ਮੈਨੂੰ ਲੱਗਦਾ ਹੈ ਜੇ ਮੈਂ ਜਿਸ ਲੈਵਲ 'ਤੇ ਕੰਮ ਕਰ ਰਹੀ ਹਾਂ, ਇਸ ਲੈਵਲ 'ਤੇ ਮੈਨੂੰ ਗਲਤ ਕਾਲਸ ਆ ਰਹੇ ਨੇ, ਤਾਂ ਜਿਹੜੀ ਮਾਡਲਸ, ਜਿਹੜੀ ਕੁੜੀਆਂ ਮੇਰੇ ਤੋਂ ਬਹੁਤ ਵਧੀਆ ਲੈਵਲ 'ਤੇ ਵੀ ਕੰਮ ਕਰ ਰਹੀਆਂ ਨੇ, ਉਹਨਾਂ ਦੀ ਲਾਈਫ ਕਿੰਨੀ ਟਫ ਹੋਊਗੀ। ਤਾਂ ਮੈਂ ਸਿਰਫ ਆਪਣੇ ਆਪ ਨੂੰ ਰੈਪਰੈਜ਼ੈਂਟ ਨਹੀਂ ਕਰ ਰਹੀ, ਮੈਂ ਉਸ ਹਰ ਕੁੜੀ ਨੂੰ ਰੈਪਰੈਜ਼ੈਂਟ ਕਰ ਰਹੀ ਹਾਂ ਜਿਹੜੀ ਮਾਡਲਿੰਗ ਤੇ ਐਕਟਿੰਗ 'ਚ ਆਪਣਾ ਕਰੀਅਰ ਬਣਾਉਣਾ ਚਾਹੁੰਦੀ ਹੈ ਜਾਂ ਮੇਰੇ ਵਾਂਗੂ ਆਲਰੇਡੀ ਕੰਮ ਕਰ ਰਹੀ ਹੈ। ਤਾਂ ਮੈਂ ਬਸ ਇਹ ਕਹਿਣਾ ਹੈ ਕਿ ਲਾਈਫ ਬਹੁਤ ਟਫ ਹੈ, ਇਹ ਜਰਨੀ ਬਹੁਤ ਟਫ ਹੈ, ਬਟ ਟਰਸਟ ਮੀ, ਮੈਨੂੰ ਆਪਣੀ ਇਸ ਜਰਨੀ 'ਚ ਜਿੱਦਾਂ ਕਿ ਮੈਨੂੰ ਗਲਤ ਕਾਲਸ ਆਉਂਦੇ ਰਹੇ ਤੇ ਅੱਜ ਵੀ ਆਉਂਦੇ ਨੇ, ਪਰ ਮੈਨੂੰ ਬਹੁਤ ਵਧੀਆ ਲੋਕ ਵੀ ਮਿਲੇ ਜਿਨ੍ਹਾਂ ਨੇ ਮੇਰੇ ਰੀਅਲ ਟੈਲੈਂਟ ਨੂੰ ਪ੍ਰਮੋਟ ਕੀਤਾ, ਸਪੋਰਟ ਕੀਤਾ ਤੇ ਮੈਨੂੰ ਕਾਲ ਕਰਕੇ ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਵਧੀਆ ਪ੍ਰੋਜੈਕਟਸ ਲਈ ਬੁਲਾਇਆ। ਜੇ ਅੱਜ ਮੇਰੇ ਪੋਸਟਰਸ ਲੱਗ ਰਹੇ ਨੇ ਜਾਂ ਮੇਰੀ ਮੂਵੀ ਨੈਟਫਲਿਕਸ 'ਤੇ ਆਈ ਜਾਂ ਮੇਰੇ ਮੂਵੀ ਥੀਏਟਰਸ 'ਚ ਮੇਰੀ ਮੂਵੀਜ਼ ਥੀਏਟਰਸ 'ਚ ਰਿਲੀਜ਼ ਹੋ ਰਹੀਆਂ ਨੇ, ਤਾਂ ਉਸ ਪਿੱਛੇ ਕੁਝ ਬਹੁਤ ਵਧੀਆ ਲੋਕ ਨੇ, ਮੇਰੀ ਫੈਮਿਲੀ ਦੀ ਸਪੋਰਟ ਰਹੀ, ਮੈਨੂੰ ਬਹੁਤ ਵਧੀਆ ਫਰੈਂਡਸ ਮਿਲੇ, ਡਾਇਰੈਕਟਰਸ ਮਿਲੇ, ਕਾਸਟਿੰਗ ਡਾਇਰੈਕਟਰਸ ਮਿਲੇ, ਜਿਨ੍ਹਾਂ ਨੇ ਪਿਓਰ ਇੰਟੈਂਸ਼ਨ ਨਾਲ, ਓਨੈਸਟੀ ਨਾਲ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਮੈਂ ਵਧੀਆ ਕੰਮ ਕਰ ਰਹੀ ਹਾਂ, ਮੇਰੇ ਅੰਦਰ ਜਨੂੰਨ ਹੈ ਇਸ ਪ੍ਰੋਫੈਸ਼ਨ 'ਚ ਕੁਝ ਵਧੀਆ ਕਰਨ ਦਾ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ। ਪਰ ਜ ਇਹ ਜਰਨੀ ਈਜ਼ੀ ਨਹੀਂ ਹੈਗੀ, ਬਟ ਜਸਟ because ਇੱਕ ਮਤਲਬ just because one two people are bad in this industry, ਆਪਾਂ ਇਹ ਨਹੀਂ ਸੋਚਣਾ ਕਿ ਸਾਰੀ ਇੰਡਸਟਰੀ ਖਰਾਬ ਹੈ। ਮੈਂ ਲੋਕਾਂ ਦੀ ਇਸ ਸੋਚ ਨੂੰ ਬਦਲਣਾ ਹੈ ਕਿ ਸਾਰੀ ਇੰਡਸਟਰੀ ਨਹੀਂ ਖਰਾਬ। ਮਤਲਬ ਮੈਂ ਮੇਰੇ ਮੇਰੇ ਕੋਲ ਬਚਪਨ ਤੋਂ ਹੀ ਕੋਈ ਮੇਲ ਸਪੋਰਟ ਨਹੀਂ ਰਹੀ। ਮੈਂ I was in grade six ਜਦ ਮੇਰੇ ਫਾਦਰ ਐਕਸਪਾਇਰ ਹੋ ਗਏ। ਤਦ ਤੋਂ ਲੈ ਕੇ ਅੱਜ ਤੱਕ ਮੇਰੀ ਮਦਰ ਨੇ ਮੈਨੂੰ ਬਹੁਤ ਸਪੋਰਟ ਕੀਤਾ ਹੈ। ਮੇਰੀ ਮਦਰ ਆ ਮੇਰੀ ਮਦਰ ਨੂੰ ਆਪ ਐਕਟਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ, ਤਾਂ ਇਸ ਕਰਕੇ ਮੇਰੀ ਮੰਮੀ ਨੇ ਮੈਨੂੰ ਕਿਹਾ ਕਿ ਜੇ ਤੂੰ ਵੀ ਐਕਟਿੰਗ ਕਰਨਾ ਚਾਹੁੰਦੀ ਹੈ, ਤੂੰ ਵੀ ਮਾਡਲਿੰਗ ਕਰਨਾ ਚਾਹੁੰਦੀ ਹੈ, ਤਾਂ ਮੈਂ ਮੈਂ ਤੈਨੂੰ ਹਰ ਮੋੜ 'ਤੇ, at every step and walk of life I'll support you. ਤੇ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਹੈ। ਸੁਸਾਇਟੀ ਨੇ ਉਹਨਾਂ ਨੂੰ ਤਾਨੇ ਮਾਰੇ, ਸੁਸਾਇਟੀ ਨੇ ਇਹ ਤੱਕ ਕਿਹਾ ਕਿ ਤੇਰੀ ਕੁੜੀ ਰਾਤ ਰਾਤ ਵਾਪਸ ਆ ਰਹੀ ਹੈ, ਉਹ ਕਹੀਂ ਪ੍ਰੋਸਟੀਟਿਊਸ਼ਨ ਦਾ ਸ਼ਿਕਾਰ ਤਾਂ ਨਹੀਂ ਹੈਗੀ। ਮੈਨੂੰ ਬਹੁਤ ਗਲਤ ਗਲਤ ਸੁਣਨਾ ਪਿਆ ਤੇ ਮੇਰੇ ਤੋਂ ਵੱਧ ਮੇਰੀ ਮਦਰ ਨੂੰ ਸੁਣਨਾ ਪਿਆ, ਪਰ ਉਹਨਾਂ ਨੇ ਮੈਨੂੰ ਕਾਫੀ ਸਪੋਰਟ ਕੀਤੀ ਤੇ ਸਾਨੂੰ ਬਹੁਤ ਜ਼ਿਆਦਾ ਮੇਰੇ ਡੈਡ ਨਹੀਂ ਸੀਗੇ, ਸਾਡੇ ਬਹੁਤ ਜ਼ਿਆਦਾ ਫਾਦਰ ਤੋਂ ਬਾਅਦ ਬਹੁਤ ਜ਼ਿਆਦਾ ਕਲੇਸ਼ ਪਏ, ਸਾਨੂੰ ਧਮਕੀਆਂ ਵੀ ਆਈ, ਪਰ ਟਰਸਟ ਮੀ, ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ, ਕਿਸੇ ਨੇ ਸਾਨੂੰ ਸਪੋਰਟ ਨਹੀਂ ਕੀਤਾ। ਮੇਰੇ ਡੈਡ ਦੇ ਪ੍ਰਾਪਰਟੀ ਦੇ ਕੇਸਿਸ ਚੱਲ ਰਹੇ ਨੇ, ਪਹਿਲਾਂ ਵੀ ਚੱਲ ਰਹੇ ਸੀ, ਅੱਜ ਵੀ ਚੱਲ ਰਹੇ ਚੱਲ ਰਹੇ ਨੇ, ਪਰ ਅਸੀਂ ਬਹੁਤ ਸਾਰੇ ਟੀਵੀ ਚੈਨਲਸ ਤੇ interview ਵੀ ਦਿੱਤਾ, ਅਸੀਂ ਦੱਸਿਆ ਕਿ ਸਾਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਸਾਨੂੰ ਕਿਸੇ ਨੇ ਸਪੋਰਟ ਨਹੀਂ ਕੀਤਾ। ਪਰ ਹਾਂ, ਮੈਨੂੰ ਇੱਕ ਗੱਲ ਦੀ ਥੋੜ੍ਹੀ ਬਹੁਤ ਅੱਜ ਖੁਸ਼ੀ ਹੈ ਕਿ ਮੈਂ ਜਿਹੜਾ ਕੰਮ ਕਰ ਰਹੀ ਹਾਂ, ਦਸ ਵੀਹ ਪਰਸੈਂਟ ਲੋਕਾਂ ਨੇ ਉਹਨੂੰ ਸਪ ਉਹਨਾਂ ਉਸ ਕੰਮ ਨੂੰ ਸਪੋਰਟ ਕਰਨਾ ਸ਼ੁਰੂ ਕੀਤਾ ਹੈ, ਪਰ ਹਾਲੇ ਵੀ ਅੱਸੀ ਪਰਸੈਂਟ ਲੋਕ ਇੱਦਾਂ ਦੇ ਨੇ ਕਿ ਨਹੀਂ। ਹੁਣ ਜੇ ਮੈਂ ਵਿਆਹ ਦੀ ਗੱਲ ਕਰਾਂ, ਲੋਕੀ ਕਹਿਣਗੇ ਨਹੀਂ, ਲੋਕਾਂ ਨੂੰ ਇਹ ਹੁੰਦਾ ਅਸੀਂ ਮਾਡਲਿੰਗ ਜਾਂ ਮਾਡਲਿੰਗ ਇੰਡਸਟਰੀ ਵਾਲੀ ਜਾਂ ਐਕਟਿੰਗ ਇੰਡਸਟਰੀ ਵਾਲੀ ਕੁੜੀ ਨਾਲ ਵਿਆਹ ਨਹੀਂ ਕਰਨਾ। ਕਿਉਂ? ਤੁਹਾਨੂੰ ਕਿਉਂ ਇੱਦਾਂ ਲੱਗਦਾ ਹੈ ਕਿ ਮਾਡਲਿੰਗ ਜਾਂ ਐਕਟਿੰਗ ਇੰਡਸਟਰੀ ਵਾਲੀ ਕੁੜੀ ਖਾਣਾ ਨਹੀਂ ਬਣਾ ਸਕਦੀ ਜਾਂ ਤੁਹਾਡੀ ਜਾਂ she is not a home maker, ਉਹ ਤੁਹਾਡੀ ਫੈਮਿਲੀ ਨੂੰ ਨਹੀਂ ਸਾਂਭ ਸਕਦੀ? ਕਿ ਜਿਹੜੀ ਵੀ ਜਿਹੜੀ ਵੀ ਮਾਡਲਸ ਨੇ, ਜਿਹੜੀ ਵੀ ਐਕਟਰਸ ਨੇ ਇੰਡਸਟਰੀ ਇੰਡਸਟਰੀ ਦੀ, ਇੱਦਾਂ ਤਾਂ ਕਿਸੇ ਦਾ ਵੀ ਵਿਆਹ ਨਾ ਹੋਵੇ। ਅੱਜ ਦੀ ਡੇਟ 'ਚ everyone gets married at some point or the other in their lives, ਉਹਨਾਂ ਦੇ ਬੱਚੇ ਵੀ ਹੁੰਦੇ ਨੇ ਤੇ they have a very successful married life. ਤਾਂ ਆਪਾਂ ਇਹ ਕਿਉਂ ਸੋਚਦੇ ਹਾਂ ਕਿ ਮੇਰੇ ਜਿਹੀ ਕੁੜੀ, ਮਤਲਬ ਮੇਰੇ ਵਾਂਗੂ ਇੱਕ ਮਾਡਲ ਜਾਂ ਇੱਕ ਕੁੜੀ ਜਿਹੜੀ ਐਕਟਰ ਹੈ, ਉਹਦਾ ਵਿਆਹ ਨਹੀਂ ਹੋ ਸਕਦਾ ਕਿਉਂਕਿ she is not a home maker? ਇੱਦਾਂ ਦਾ ਬਿਲਕੁਲ ਵੀ ਨਹੀਂ ਹੈਗਾ। ਮੈਂ ਇਹ ਇਹ ਫਿਰ ਮੇਰੀ ਲਾਈਫ 'ਚ ਇੱਕ ਇਹੋ ਜਿਹਾ ਮੋੜ ਆਇਆ ਜਦ ਘਰ 'ਚ ਬਹੁਤ ਪ੍ਰੋਬਲਮ ਸੀਗੀਆਂ, ਐਂਡ ਜਿੱਦਾਂ ਕਿ ਮੈਂ ਕਿਹਾ ਕਿ ਮੇਰੇ ਘਰ 'ਚ ਸਿਰਫ ਮੇਰੇ ਮਦਰ ਨੇ ਅਤੇ ਮੈਂ ਹੈਗੀ ਹਾਂ, ਠੀਕ ਹੈ, ਅਤੇ ਮੈਨੂੰ ਘਰ ਦੇ ਗੁਜ਼ਾਰੇ ਲਈ ਆਪਣੀ ਮਦਰ ਨੂੰ ਸਪੋਰਟ ਕਰਨ ਲਈ ਜੋਬ ਕਰਨਾ ਪਿਆ। ਮੈਂ as a theatre professor job ਕਰ ਰਹੀ ਸੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ, ਅਤੇ ਜਦ ਮੈਂ as a theatre professor job ਕਰਨ ਲੱਗ ਗਈ, ਜਦ ਮੇਰੀ ਮਦਰ ਨੇ ਦੱਸਣਾ ਕਿ ਮੇਰੀ ਟੀਚ ਮੇਰੀ ਧੀ ਇੱਕ ਟੀਚਰ ਹੈ, ਉਹਨਾਂ ਨੇ ਕਹਿਣਾ ਵਾਓ, ਐਕਸੀਲੈਂਟ, ਬ੍ਰਿਲੀਐਂਟ, ਕਿ ਬਹੁਤ ਵਧੀਆ ਕੰਮ ਕਰ ਰਹੀ ਹੈ। ਭਾਵੇਂ ਮੈਂ ਇੱਕ ਵਧੀਆ ਟੀਚਰ ਹੋਵਾਂ ਵੀ ਨਾ, ਬਟ ਜਸਟ because ਉਹਨਾਂ ਦੀ ਸੁਸਾਇਟੀ ਦੀ ਨਜ਼ਰਾਂ 'ਚ ਟੀਚਿੰਗ ਇੱਕ ਰਿਸਪੈਕਟੇਬਲ ਪ੍ਰੋਫੈਸ਼ਨ ਹੈ, ਤਾਂ ਸਾਰਿਆਂ ਨੇ ਕਿਹਾ ਕਿ ਵਾਓ, ਬਹੁਤ ਵਧੀਆ ਕੰਮ ਕਰ ਰਹੀ ਹੈ। ਅਤੇ ਜਿ ਜਿੱਦਾਂ ਹੀ ਮੈਂ ਉਹਨਾਂ ਨੂੰ ਦੱਸਣਾ ਸ਼ੁਰੂ ਕੀਆ ਕੀਤਾ ਕਿ ਨਹੀਂ, ਹੁਣ ਮੈਂ ਜੋਬ ਛੱਡਤੀ ਹੈ ਕਿਉਂਕਿ ਮੈਂ ਆਪਣੇ, ਅਤੇ ਮੇਰੀ ਮਦਰ ਨੇ ਮੈਨੂੰ ਬਹੁਤ ਸਪੋਰਟ ਕੀਤਾ। ਜਦ ਮੇਰੀ ਮਦਰ ਨੇ ਕਿਹਾ ਕਿ ਨਹੀਂ, ਹੁਣ ਮੈਨੂੰ ਪਤਾ ਹੈ ਤੈਨੂੰ ਜੋਬ 'ਚ ਮਜ਼ਾ ਨਹੀਂ ਆ ਰਿਹਾ ਕਿਉਂਕਿ ਤੂੰ ਐਕਟਿੰਗ ਅਤੇ ਮਾਡਲਿੰਗ ਹੀ ਕਰਨੀ, ਉਹ ਤੇਰਾ ਸੁਪਨਾ ਹੈ, ਤਾਂ ਤੂੰ ਉਹਨੂੰ ਆਪਣੇ ਪੈਸ਼ਨ ਨੂੰ ਫੋਲੋ ਕਰ, ਤੂੰ ਤੂੰ ਜੋਬ ਛੱਡ। ਤਾਂ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ, ਉਹ ਅੱਛਾ ਮਾਡਲ ਹੈ, ਐਕਟਿੰਗ ਕਰ ਰਹੀ ਹੈ, ਅਸੀਂ ਤਾਂ ਬਹੁਤ ਕੁਝ ਸੁਣਿਆ ਇੰਡਸਟਰੀ ਬਾਰੇ ਕਿ ਕੁੜੀਆਂ ਕਾਸਟਿੰਗ ਕਾਊਚ ਕਰਦੀਆਂ ਨੇ, ਕੁੜੀਆਂ ਕੰਪਰੋਮਾਈਜ਼ ਕਰਦੀਆਂ ਨੇ, ਤਾਂ ਲੋਕਾਂ ਦੀ ਸੋਚ ਇਹੋ ਜਿਹੀ ਹੈ ਸਾਨੂੰ ਲੈ ਕੇ। But I am telling you, ਜੇ ਮੈਂ ਓਨੈਸਟੀ ਅਤੇ ਇੰਟੈਗ੍ਰਿਟੀ ਨਾਲ ਕੰਮ ਕਰ ਰਹੀ ਹਾਂ ਨਾ, ਜਿਹੜਾ ਜੋ ਕੁਝ ਵੀ ਮੇਰੇ ਕੋਲ ਆ ਰਿਹਾ ਉਹ ਪੂਰੀ ਇਮਾਨਦਾਰੀ ਨਾਲ ਆ ਰਿਹਾ, ਮੈਨੂੰ ਲੱਗਦਾ ਮੇਰੇ।
ਲਾਈਕ ਬਹੁਤ ਸਾਰੀ ਕੁੜੀਆਂ ਨੇ ਮੇਰੇ ਵਾਂਗੂ ਜਿਹੜੀ ਓਨੈਸਟੀ ਤੇ ਇੰਟੈਗ੍ਰਿਟੀ ਨਾਲ ਹੀ ਕੰਮ ਕਰ ਰਹੀਆਂ ਨੇ ਤੇ ਕਰਨਾ ਚਾਹੁੰਦੀਆਂ ਨੇ, ਪਰ ਸਾਨੂੰ ਪਿੱਛੇ ਖਿੱਚਣ ਵਾਲੇ, ਸਾਨੂੰ ਮਿਸਗਾਈਡ ਕਰਨ ਵਾਲੇ, ਮਿਸਲੀਡ ਕਰਨ ਵਾਲੇ ਇੰਡਸਟਰੀ 'ਚ ਬਹੁਤ ਲੋਕ ਨੇ। ਪਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਨਹੀਂ, ਤੁਸੀਂ ਆਪਣੀਆਂ ਅੱਖਾਂ ਤੇ ਆਪਣੇ ਕੰਨ ਖੁੱਲ੍ਹੇ ਰੱਖਣੇ ਨੇ। ਤੁਹਾਨੂੰ ਬਹੁਤ ਲੋਕ ਮਿਲਣਗੇ ਜੋ ਤੁਹਾਨੂੰ ਗਲਤ ਟਰੈਕ 'ਤੇ ਲੈ ਲੈ ਕੇ ਜਾਣਗੇ, ਤੁਹਾਨੂੰ ਮਿਸਗਾਈਡ, ਮਿਸਲੀਡ ਕਰਨਗੇ, ਪਰ ਤੁਸੀਂ ਮਿਸਲੀਡ ਜਾਂ ਮਿਸਗਾਈਡ ਨਹੀਂ ਹੋਣਾ। ਕੋਈ ਵੀ ਜੇ ਤੁਹਾਨੂੰ ਇਹ ਕਹੇ ਕਿ ਤੁਸੀਂ ਪੈਸੇ ਦਿਓ, ਮੈਂ ਤੁਹਾਨੂੰ ਵੱਡੀ ਮੂਵੀ ਦਵਾਵਾਂਗਾ, ਮੈਂ ਤੁਹਾਨੂੰ ਵੱਡਾ ਗਾਣਾ ਦਵਾਵਾਂਗਾ, ਪੈਸੇ ਦੇ ਕੇ ਤੁਹਾਨੂੰ ਕੋਈ ਵੀ ਕੋਈ ਵਧੀਆ ਪ੍ਰੋਜੈਕਟ ਨਹੀਂ ਦਵਾ ਸਕਦਾ। ਇਨਫੈਕਟ ਜੇ ਤੁਸੀਂ ਐਕਟਰ ਜਾਂ ਮਾਡਲ ਹੋ, ਤੁਸੀਂ ਕਿਸੇ ਨਾਲ ਕੰਮ ਕਰ ਰਹੇ ਹੋ, ਉਹਨਾਂ ਦੇ ਪ੍ਰੋਜੈਕਟ ਦਾ ਹਿੱਸਾ ਹੋ, ਉਹ ਤੁਹਾਨੂੰ ਆਪਣਾ ਟਾਈਮ, ਆਪਣਾ ਐਫਰਟ, ਆਪਣਾ ਐਨਰਜੀ ਦੇਣ ਲਈ ਤੁਹਾਨੂੰ ਪਰ ਡੇ ਦੇਣਗੇ। ਤੁਹਾਨੂੰ ਜੋ ਵੀ ਤੁਹਾਨੂੰ ਜਿੰਨੇ ਵੀ ਤੁਹਾਡੇ ਦਿਨ ਹੋਣਗੇ, ਉਸ ਉਹਨਾਂ ਦਿਨਾਂ ਦੇ ਅਕੋਰਡਿੰਗ ਉਹ ਤੁਹਾਨੂੰ ਤੁਹਾਡੇ ਐਕਟਿੰਗ ਐਕਸਪੀਰੀਅੰਸ ਦੇ ਲਈ, ਤੁਹਾਡੇ ਟਾਈਮ, ਤੁਹਾਡੇ ਐਫਰਟ ਲਈ ਤੁਹਾਨੂੰ ਪੈਸੇ ਦੇਣਗੇ। ਕੋਈ ਤੁਹਾਡੇ ਤੋਂ ਪੈਸੇ ਨਹੀਂ ਮੰਗੂਗਾ ਜੇ ਤੁਸੀਂ ਇਸ ਇਸ ਇੰਡਸਟਰੀ 'ਚ ਕੰਮ ਕਰ ਰਹੇ ਹੋ। ਤਾਂ ਪਲੀਜ਼ ਤੁਸੀਂ ਮਿਸਗਾਈਡ ਜਾਂ ਮਿਸਲੈਡ ਨਹੀਂ ਹੋਣਾ। ਤੇ ਮੈਂ ਅੱਜ ਵੀ ਇਹੀ ਕਵਾਂਗੀ ਕਿ ਮੈਂ ਜਸਟ ਸ਼ੁਰੂਆਤ ਕੀਤੀ ਹੈ, ਹਾਲੇ ਮੈਨੂੰ ਬਹੁਤ ਲੰਬਾ ਸਫ਼ਰ ਤੈਅ ਕਰਨਾ ਹੈ। ਆਲਰੇਡੀ ਬਹੁਤ ਮੇਰੇ ਵੀ ਬਹੁਤ ਬੁਰੇ ਐਕਸਪੀਰੀਐਂਸਸ ਹੋਏ, ਪਰ ਪਰਮਾਤਮਾ ਨੇ ਮੈਨੂੰ ਬਚਾ ਲਿਆ ਤੇ ਮੈਂ ਆਪਣੇ ਆਪ ਨੂੰ ਰੋਜ਼ ਇਹੀ ਕਹਿੰਦੀ ਆ ਕਿ ਠੀਕ ਹੈ, good and bad, it's a part of life. ਜੇ ਦੁਨੀਆ 'ਚ ਅੱਛਾਈ ਹੈ ਤਾਂ ਦੁਨੀਆ 'ਚ ਬੁਰਾਈ ਵੀ ਹੈ, ਪਰ ਤੁਸੀਂ ਬੁਰਾਈ ਨੂੰ ਪਾਸੇ ਕਰਕੇ ਅੱਛਾਈ ਨੂੰ ਐਮਬਰੇਸ ਕਰਨਾ ਹੈ ਤੇ ਪੂਰੀ ਪੋਜ਼ਿਟਿਵਿਟੀ ਨਾਲ ਗੋਡ ਤੇ faith, you know you have to believe in God, you have to have faith in God. ਆਪਣੀ ਫੈਮਿਲੀ ਨੂੰ ਸੱਚ ਦੱਸਣਾ ਹੈ ਤੇ ਇਮਾਨਦਾਰੀ ਨਾਲ ਇਸ ਫੀਲਡ 'ਚ ਕੰਮ ਕਰਨਾ ਹੈ। ਤੇ I am ਸ਼ੋਰ ਜੋ ਵੀ ਤੁਹਾਡਾ ਗੋਲ ਹੈ, ਜੋ ਵੀ ਤੁਹਾਡਾ ਡ੍ਰੀਮ ਹੈ, ਤੁਸੀਂ ਉਸ ਨੂੰ ਇੱਕ ਇੱਕ ਦਿਨ ਜ਼ਰੂਰ ਅਚੀਵ ਕਰੋਗੇ। ਜੇ ਤੁਸੀਂ ਠਾਣ ਲਿਆ ਨਾ ਤੁਸੀਂ ਇਹੀ ਕਰਨਾ ਹੈ, ਤਾਂ ਤੁਸੀਂ ਕਰੋਗੇ। ਬਸ ਤੁਸੀਂ ਪਿੱਛੇ ਨਹੀਂ ਹਟਣਾ ਤੇ ਹਿੰਮਤ ਨਹੀਂ ਹਾਰਨੀ।
ਜੀ, ਤੇ ਮੈਮ, ਜਿਵੇਂ ਤੁਸੀਂ ਦੱਸਿਆ ਕਿ ਇਸ ਇੰਡਸਟਰੀ ਦੀਆਂ ਕੁੜੀਆਂ ਨੂੰ ਰਿਸ਼ਤੇ ਜਦੋਂ ਆਉਂਦੇ ਨੇ ਤੇ ਬਹੁਤ ਕੁਝ ਸੁਣਨ ਨੂੰ ਮਿਲਦਾ, ਤੇ ਤੁਹਾਡੇ ਨਾਲ ਕੁ- ਕੁਝ ਇੱਦਾਂ ਦਾ ਹੋਇਆ?
ਜੀ ਜੀ। ਲਾਈਕ ਬਹੁਤ ਵਾਰ ਇੱਦਾਂ ਦਾ ਹੋਇਆ। ਲਾਈਕ ਮੈਂ ਆਪਣਾ ਇੱਕ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ। ਮੈਨੂੰ ਇੱਕ ਬਹੁਤ ਵਧੀਆ ਫੈਮਿਲੀ ਦਾ ਆਫਰ ਆਇਆ, ਪਰ ਉਸ ਬੰਦੇ ਨੇ ਮੈਨੂੰ ਕਿਹਾ, ਜਦ ਮੇਰੀ ਮਦਰ ਨੇ ਕਿਹਾ ਕਿ ਠੀਕ ਹੈ, ਤੂੰ ਉਸ ਬੰਦੇ ਨਾਲ ਗੱਲ ਕਰਕੇ ਵੇਖ, ਠੀਕ ਹੈ, ਜੇ ਤੇਰੀ ਤੇਰੀ ਵਾਈਬ ਮੈਚ ਕਰ ਗਈ ਆ, ਜੇ ਤੈਨੂੰ ਲੱਗਿਆ ਲੱਗਿਆ ਕਿ ਬੰਦਾ ਵਧੀਆ ਹੈ, ਤਾਂ ਆਪਾਂ ਗੱਲ ਅੱਗੇ ਤੋਰਦੇ ਹਾਂ। ਤੇ ਉਸ ਬੰਦੇ ਨੇ ਮੈਨੂੰ ਇਹ ਕਿਹਾ ਕਿ ਤੂੰ ਥੀਏਟਰ ਨਹੀਂ ਕਰਨਾ। ਉਸ ਵੇਲੇ ਤੱਕ ਮੈਂ ਐਕਟਿੰਗ ਜਾਂ ਮਾਡਲਿੰਗ ਸ਼ੁਰੂ ਵੀ ਨਹੀਂ ਕੀਤੀ ਸੀ, ਮੈਂ ਜਸਟ ਥੀਏਟਰ ਕਰ ਰਹੀ ਸੀ। ਤਾਂ ਉਹਨੇ ਮੈਨੂੰ ਕਿਹਾ ਕਿ ਨਹੀਂ, ਤੂੰ ਥੀਏਟਰ ਨਹੀਂ ਕਰਨਾ, ਮੇਰੇ ਕੋਲ ਇੰਨਾ ਪੈਸਾ ਹੈਗਾ ਹੈ, ਮੇਰੇ ਕੋਲ B M W ਹੈਗੀ ਹੈ, ਤੈਨੂੰ ਕੀ ਲੋੜ ਹੈ ਥੀਏਟਰ ਕਰਨ ਦੀ, ਤੂੰ ਘਰ ਬਹਿ, ਨਹੀਂ ਤਾਂ ਤੂੰ ਮੇਰੀ ਕੰਪਨੀ ਜੁਆਇਨ ਕਰ ਲੈ, ਆਪਾਂ ਦੋਵੇਂ ਮਿਲ ਕੇ ਬਿਜ਼ਨਸ ਕਰਾਂਗੇ। You know ਮੈਂ ਆਪ ਐਮ ਬੀ ਏ ਸਟੂਡੈਂਟ ਆ, ਮੈਂ ਇੰਟਰਨਸ਼ਿਪ ਕੀਤੀ ਹੈ ਤੇ ਆਪਣੀ ਇੰਟਰਨਸ਼ਿਪ 'ਚ ਮੈਨੂੰ best intern of the month the award ਵੀ ਮਿਲਿਆ। ਪਰ ਆਲਦੋ ਮੈਂ ਉਸ ਉਸ ਚੀਜ਼ ਨੂੰ ਵੀ ਆਪਣਾ ਹੰਡਰਡ ਪਰਸੈਂਟ ਦਿੱਤਾ, ਪਰ ਇੱਕ ਸੈਟਿਸਫੈਕਸ਼ਨ ਵਾਲੀ ਨੀਂਦ ਮੈਨੂੰ ਉਦੋਂ ਹੀ ਆਉਂਦੀ ਹੈ ਜਦ ਮੈਂ ਇੱਕ ਵਧੀਆ ਸ਼ੂਟ ਕਰਕੇ ਘਰ ਵਾਪਸ ਆਉਂਦੀ ਹਾਂ ਜਾਂ ਜਦ ਮੈਂ ਆਪਣੇ ਮਨਪਸੰਦ ਦਾ ਕੰਮ ਕਰਦੀ ਹਾਂ। ਤਾਂ ਮੈਂ ਉਹੀ ਕਹਿ ਰਹੀ ਹਾਂ, ਬੰਦੇ ਨੇ ਮੈਨੂੰ ਕਿਹਾ ਮੇਰੇ ਕੋਲ ਸਭ ਕੁਝ ਹੈ, ਮੈਂ ਤੈਨੂੰ ਲਾਈਫ ਦੀ ਸਾਰੀ ਲਗਜ਼ਰੀਜ਼ ਦੇ ਸਕਦਾ, ਪਰ ਫਿਰ ਵੀ ਮੈਂ ਮਨਾ ਕਰਤਾ। ਮੈਂ ਕਿਹਾ ਨਹੀਂ, ਮੈਂ ਇਹ ਸਟਰਗਲ ਵਾਲਾ ਫੀਲਡ ਚੁਣਨਾ ਕਿਉਂਕਿ ਇਸ ਕੰਮ 'ਚ ਮੈਨੂੰ ਮਜ਼ਾ ਆਉਂਦਾ ਤੇ ਜੋ ਕੁਝ ਵੀ ਹੈ, ਭਾਵੇਂ ਮੈਨੂੰ ਦਸ ਸਾਲ ਲੱਗਣ, ਬਾਰਾਂ ਸਾਲ ਲੱਗਣ, ਕਦੇ ਨਾ ਕਦੇ ਤਾਂ ਮੈਂ ਆਪਣਾ ਗੋਲ ਅਚੀਵ ਕਰਾਂਗੀ ਨਾ। ਤਾਂ ਮੈਂ ਸਟਰਗਲ ਨੂੰ ਕਰਨ ਲਈ ਰੈਡੀ ਹਾਂ, ਭਾਵੇਂ ਮੈਨੂੰ ਪਤਾ ਹੈ ਇਸ 'ਚ ਬਹੁਤ ਸਾਰੀ ਸਾਰੀ ਪ੍ਰੋਬਲਮਸ ਮੈਨੂੰ ਫੇਸ ਕਰਨੀਆਂ ਪੈਂਦੀਆਂ ਨੇ ਡੇਲੀ ਬੇਸਿਸ 'ਤੇ। ਲਾਈਕ ਲੋਕੀ ਵੀ ਤੁਹਾਨੂੰ ਐਕਸਪਲੋਇਟ ਕਰਨਗੇ, ਤੁਹਾਨੂੰ ਕਹਿਣਗੇ ਕਿ ਤੁਹਾਨੂੰ ਘੱਟ ਪੈਸੇ ਦੇ ਕੇ ਐਕਸਪਲੋਇਟ ਕਰਨਗੇ, ਕੋਈ ਤੁਹਾਡੀ ਪ੍ਰੋਬਲਮ ਨਹੀਂ ਸਮਝੂਗਾ। ਭਾਵੇਂ ਤੁਸੀਂ ਭਾਵੇਂ ਤੁਸੀਂ ਦਸ ਫਿਲਮਾਂ ਕਰ ਲਈਆਂ, ਤੁਸੀਂ ਪੰਜਾਹ ਗਾਣੇ ਕਰ ਲਏ, ਫਿਰ ਵੀ ਜੇ ਤੁਸੀਂ ਉਹਨਾਂ ਨੂੰ ਕਹੋਗੇ ਕਿ ਨਹੀਂ, ਮੈਂ ਤਾਂ ਪੰਜਾਹ ਹਜ਼ਾਰ ਲੈਣਾ ਹੈ ਇੱਕ ਇੱਕ ਗਾਣੇ ਦਾ ਜਾਂ ਮੈਂ ਵੀਹ ਹਜ਼ਾਰ ਲੈਣਾ ਇੱਕ ਗਾਣੇ ਦਾ, ਉਹ ਫਿਰ ਵੀ ਤੁਹਾਡੇ ਨਾਲ ਨੈਗੋਸ਼ੀਏਟ ਕਰਨਗੇ, ਉਹ ਤੁਹਾਨੂੰ ਘੱਟ ਪੈਸੇ ਦੇਣਗੇ ਤੁਹਾਡਾ ਮੋਰਾਲ ਡਾਊਨ ਕਰਨ ਲਈ, ਤਾਂ ਕਿ ਤੁਸੀਂ ਇੰਡਸਟਰੀ ਛੱਡ ਦਿਓ ਜਾਂ ਤੁਹਾਡੇ ਬੁਰੇ ਐਕਸਪੀਰੀਐਂਸਸ ਹੋਣ ਤਾਂ ਕਰਕੇ ਤੁਸੀਂ ਪਿੱਛੇ ਹਟ ਜਾਓ। ਮੇਰੇ ਨਾਲ ਵੀ ਬਹੁਤ ਵਾਰ ਹੋਇਆ, ਮੈਂ ਇੰਨਾ ਕੰਮ ਕਰ ਲਿਆ, ਫਿਰ ਵੀ ਮੈਂ ਕਵਾਂਗੀ ਕਿ ਨਹੀਂ, ਮੈਂ ਵੀਹ ਹਜ਼ਾਰ ਲੈਣੇ, ਲੋਕਾਂ ਨੇ ਮੈਨੂੰ ਕਹਿਣਾ ਨਹੀਂ, ਤੂੰ ਪੰਦਰਾਂ ਹਜ਼ਾਰ 'ਚ ਕਰ ਲੈ, ਤੂੰ ਦਸ ਹਜ਼ਾਰ 'ਚ ਕਰ ਲੈ। ਮੈਨੂੰ ਦਸ ਦਸ ਜਗ੍ਹਾ ਤੋਂ ਪ੍ਰੈਸ਼ਰ ਪਾਉਣਗੇ, ਜਿਵੇਂ ਆਰਟਿਸਟ ਨੂੰ ਪੈਂਦਾ ਹੈ ਪ੍ਰੈਸ਼ਰ ਕਿ ਨਹੀਂ ਨਹੀਂ ਨਹੀਂ, ਤੁਸੀਂ ਘੱਟ 'ਚ ਕਰ ਲਓ। ਪਰ ਜੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਕੋਲ ਅੱਛਾ ਐਕਸਪੀਰੀਅੰਸ ਹੈ, ਤੁਸੀਂ ਵਧੀਆ ਐਕਟਰ ਹੋ, ਤੁਹਾਡੇ ਕੋਲ ਬਹੁਤ ਸਾਰੇ ਵਰਕ ਲਿੰਕਸ ਹੈ ਸ਼ੋਅ ਕਰਨ ਲਈ, ਤਾਂ ਫਿਰ ਤੁਸੀਂ ਐਕਸਪਲੋਇਟ ਨਹੀਂ ਹੋਣਾ। ਤੁਸੀਂ ਇਸ ਚੀਜ਼ ਨੂੰ ਸਮਝਣਾ ਹੈ ਕਿ ਲੋਕੀ ਤੁਹਾਨੂੰ ਥਾਂ ਥਾਂ 'ਤੇ ਐਕਸਪਲੋਇਟ ਕਰਨਗੇ, ਪਰ ਤੁਸੀਂ ਸਮਝਦਾਰੀ ਨਾਲ ਚੱਲਣਾ ਹੈ ਤੇ ਖੁਦ ਨੂੰ ਐਕਸਪਲੋਇਟ ਨਹੀਂ ਹੋਣ ਦੇਣਾ।
ਜੀ, ਇੱਕ ਹੋਰ ਸਵਾਲ, ਜਿਵੇਂ ਤੁਸੀਂ ਕਿਹਾ ਕਿ ਜਦੋਂ ਤੁਸੀਂ ਨਵੇਂ-ਨਵੇਂ ਇਸ ਲਾਈਨ ਦੇ ਵਿੱਚ ਆਏ ਸੀ ਤੇ ਤੁਹਾਡੇ ਬਹੁਤ ਸਾਰੇ ਮਤਲਬ ਕਿ ਲੋਕ ਇਹ ਗੱਲ ਕਹਿੰਦੇ ਸੀ ਕਿ ਤੁਹਾਡੇ ਜਾਣਕਾਰ ਕਿ ਛੱਤੀ ਯਾਰ ਹੋਣਗੇ, ਤੇ ਉਸ ਵੇਲੇ ਤੁਹਾਡੇ ਮਨ ਤੇ ਕੀ ਬੀਤਦੀ ਸੀ, ਤੁਹਾਡੀ ਮੰਮਾ ਦੇ ਮਨ ਤੇ ਕੀ ਬੀਤਦੀ ਸੀ, ਕਿਉਂਕਿ ਫਾਦਰ ਸਾਹਿਬ ਵੀ ਨਹੀਂ ਸੀ ਤੁਹਾਡੇ?
ਜੀ, ਰਾਈਟ ਰਾਈਟ ਹਾਂ, ਆਫ ਕੋਰਸ, ਮਤਲਬ ਬੁਰਾ ਲੱਗਦਾ ਸੀ। ਲਾਈਕ ਮੈਨੂੰ ਲੱਗਦਾ ਹੈ ਕੋਈ ਵੀ ਲੜਕੀ ਜਿਹੜੀ, you know anyone who is honest like me, ਮੈਨੂੰ ਪਤਾ ਹੈ ਕਿ ਮੇਰਾ ਕੋਈ ਯਾਰ ਨਹੀਂ ਸੀਗਾ, ਮੈਂ ਓਨੈਸਟਲੀ ਸਿਰਫ ਥੀਏਟਰ ਨੂੰ ਪਿਆਰ ਕਰਦੀ ਸੀ, ਮੈਂ ਐਕਟਿੰਗ ਸਿੱਖਣਾ ਚਾਹੁੰਦੀ ਸੀ, ਮੈਂ ਥੀਏਟਰ ਕਰਨਾ ਚਾਹੁੰਦੀ ਸੀ ਤੇ ਸਾਰਾ ਦਿਨ ਹਾਰਡ ਵਰਕ ਕਰਨ ਤੋਂ ਬਾਅਦ ਮੈਂ ਘਰ ਆ ਰਹੀ ਹਾਂ ਤੇ ਮੇਰੇ ਚਾਚੇ ਮੈਨੂੰ ਗਲਤ ਕਹਿ ਰਹੇ ਨੇ, ਮੈਨੂੰ ਮੰਮਾ ਦੱਸ ਰਹੇ ਨੇ ਕਿ ਰਿਸ਼ਤੇਦਾਰ ਤੇਰੇ ਬਾਰੇ ਗਲਤ ਸੋਚਦੇ ਨੇ। ਬਹੁਤ ਬੁਰਾ ਲੱਗਦਾ ਸੀ, ਮੇਰੀ ਮਦਰ ਨੂੰ ਵੀ ਬਹੁਤ ਬੁਰਾ ਲੱਗਦਾ ਲੱਗਦਾ ਸੀ। ਐਂਡ ਜੋ ਕੋਈ ਵੀ you know like ਮੇਰੇ ਵਾਂਗੂ ਜਿਨ੍ਹਾਂ ਦੇ ਘਰ 'ਚ ਕੋਈ ਮੇਲ ਸਪੋਰਟ ਨਹੀਂ ਹੈਗੀ, ਫਾਦਰ ਵੀ ਨਹੀਂ ਹੈਗੇ, ਬ੍ਰਦਰ ਵੀ ਨਹੀਂ ਹੈਗਾ, they can relate. ਉਹ ਰਿਲੇਟ ਕਰ ਸਕਦੇ ਨੇ ਕਿ life is so tough and harsh for girls like us ਜਿਨ੍ਹਾਂ ਦੇ ਕੋਲ ਕੋਈ ਮੇਲ ਸਪੋਰਟ ਨਹੀਂ ਹੈਗੀ। ਲੋਕੀ ਤੁਹਾਨੂੰ ਜੀਣ ਨਹੀਂ ਦਿੰਦੇ। ਲਾਈਕ ਮੈਂ ਆਪਣੀ ਮਦਰ ਦੀ ਵੀ ਗੱਲ ਦੱਸ ਰਹੀ ਹਾਂ, ਲੋਕਾਂ ਨੇ ਮੇਰੀ ਮਦਰ ਨੂੰ ਕਹਿਣਾ ਤਾਂ ਕੀ ਹੋ ਗਿਆ ਤੇਰਾ husband, like my father died at a very young age, ਮੇਰੀ ਮੰਮਾ ਬਹੁਤ ਯੰਗ ਸੀਗੇ ਉਸ ਵਕਤ, ਤੇ ਲੋਕਾਂ ਨੇ ਕਹਿਣਾ ਤੇ ਤਾਂ ਕੀ ਹੋ ਗਿਆ ਜੇ ਤੇਰਾ ਹਸਬੈਂਡ ਚਲਾ ਗਿਆ ਤਾਂ ਤੂੰ You know ਤੂੰ ਤਾਂ ਤੂੰ ਤਾਂ ਜੀਣਾ ਹੀ ਛੱਡਤਾ ਹੈ, ਤੂੰ ਤਿਆਰ ਹੋ, ਤੂੰ ਜੀਨਸ ਪਾ ਜਾਂ ਤੂੰ ਵਧੀਆ ਸੂਟ ਪਾ, ਤੂੰ ਹਾਰ ਸ਼ਿੰਗਾਰ ਕਰ। ਤੇ ਜੇ ਮੇਰੀ ਮੰਮਾ ਨੇ ਮੰਮਾ ਨੇ ਮੈਨੂੰ ਮੰਮਾ ਨੇ ਕਹਿਣਾ, ਨਹੀਂ, ਮੇਰਾ ਜੀਅ ਨਹੀਂ ਕਰਦਾ, ਪਾਪਾ ਤੋਂ ਬਾਅਦ ਮੇਰਾ ਕੁਛ ਵੀ ਕਰਨ ਨੂੰ ਜੀਅ ਨਹੀਂ ਕਰਦਾ। ਤੇ ਜੇ ਮੰਮਾ ਨੇ ਹਾਰ ਸ਼ਿੰਗਾਰ ਕਰਕੇ ਬਾਹਰ ਜਾਣਾ, ਮੰਮਾ ਨੇ ਰੈਡੀ ਹੋ ਕੇ ਬਾਹਰ ਜਾਣਾ, ਤਾਂ ਲੋਕਾਂ ਨੇ ਕਹਿਣਾ ਪੱਕਾ ਕੋਈ ਯਾਰ ਬਣਾ ਲਿਆ ਇਹਨੇ ਜਾਂ ਪੱਕਾ ਇਹਨੇ ਕੋਈ ਹੋਰ ਸੈੱਟ ਕਰ ਲਿਆ, ਉਹਨੂੰ ਮਿਲਣ ਜਾਂਦੀ ਹੋਣੀ। ਸੋ ਦਿਸ ਆਹ ਸੁਸਾਇਟੀ ਦੀ ਥਿੰਕਿੰਗ ਹੈ। ਪਹਿਲਾਂ ਮੈਂ ਬਹੁਤ ਡਿਸਟਰਬ ਹੁੰਦੀ ਸੀ ਆਹ ਸੋਚ ਕੇ ਕਿ ਯਾਰ ਲੋਕਾਂ ਦੀ ਮਤਲਬ ਲੋਕਾਂ ਦਾ ਥੋਟ ਪ੍ਰੋਸੈਸ ਕਿੰਨਾ ਜ਼ਿਆਦਾ ਪੋਲਿਊਟਿਡ ਹੈ, ਕਿੰਨਾ ਗੰਦਾ ਸੋਚਦੇ ਨੇ। ਮਤਲਬ ਇੱਕ ਤਰਫ ਅਸੀਂ ਕਹਿੰਦੇ ਅਸੀਂ ਆਪਣੇ ਘਰ 'ਚ ਮੂਰਤੀਆਂ ਰੱਖਦੇ ਹਾਂ, ਆਪਾਂ ਕੁੜੀਆਂ ਨੂੰ, ਔਰਤਾਂ ਨੂੰ ਪੂਜਦੇ ਹਾਂ, ਆਪਾਂ ਲਕਸ਼ਮੀ ਮਾਂ ਨੂੰ ਪੂਜਦੇ ਹਾਂ, ਠੀਕ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਹੈ ਕਿ ਸਾਨੂੰ ਇੰਨੀ ਰਿਸਪੈਕਟ ਦਿੱਤੀ ਹੈ ਗੁਰਬਾਣੀ 'ਚ, ਪਰ ਦੂਜੀ ਥਾਂ ਜੇ ਕੁੜੀ ਦੀ ਗੱਲ ਆਵੇ, ਅਸੀਂ ਇੰਨਾ ਗੰਦਾ ਬੋਲਦੇ ਹਾਂ, ਅਸੀਂ ਕਿੰਨਾ ਗਲਤ ਸੋਚਦੇ ਹਾਂ ਕੁੜੀ ਬਾਰੇ। ਮਤਲਬ ਜਿਵੇਂ ਕੋਈ ਜੇ ਜੇ ਮੈਨੂੰ ਪਤਾ ਹੈ, ਜੇ ਮੈਂ ਅੱਜ ਪੂਰਾ ਸੂਟ ਪਾ ਕੇ ਵੀ ਸੜਕ 'ਤੇ ਤੁਰ ਰਹੀ ਹੋਵਾਂ ਨਾ, ਤਾਂ ਲੋਕਾਂ ਨੇ ਮੈਨੂੰ ਗਲਤ ਨਜ਼ਰ ਨਾਲ ਹੀ ਵੇਖਣਾ ਅਤੇ ਉਹਨਾਂ ਨੇ ਇਹੀ ਸੋਚਣਾ ਕਿ ਬਸ ਸਾਨੂੰ ਕੁੜੀ ਮਿਲ ਜਾਏ, ਆਪਾਂ ਇਸ ਨਾਲ ਕੁਝ ਗਲਤ ਕਰ ਲਈਏ। ਤਾਂ ਮੈਨੂੰ ਸਟਾਰਟਿੰਗ ਸਟਾਰਟਿੰਗ 'ਚ ਬੜਾ ਫੀਲ ਹੁੰਦਾ ਸੀ, ਹੁਣ ਮੈਨੂੰ ਫੀਲ ਨਹੀਂ ਹੁੰਦਾ। ਮਤਲਬ ਹੁਣ ਮੈਨੂੰ ਲੱਗਦਾ ਠੀਕ ਹੈ, ਉਹਨਾਂ ਦੇ ਕਰਮ ਨੇ, ਉਹ ਮਾੜਾ ਬੋਲ ਰਹੇ ਨੇ ਨਾ, ਤਾਂ ਗੋਡ is watching, ਉਹਨਾਂ ਨੂੰ ਬੋਲਣ ਦਿਓ, ਇਗਨੋਰ ਕਰੋ। ਹੁਣ ਜੇ ਕੁਛ ਵੀ ਹੁੰਦਾ ਹੈ ਨਾ, ਜੇ ਲੋਕੀ ਮੈਨੂੰ ਗਲਤ ਵੀ ਬੋਲਦੇ ਨੇ ਨਾ, ਮੈਂ ਆਪਣੀ ਜ਼ੁਬਾਨ ਖਰਾਬ ਨਹੀਂ ਕਰਦੀ। ਮੈਨੂੰ ਹੁੰਦਾ ਠੀਕ ਹੈ, ਤੁਸੀਂ ਬੋਲੀ ਜਾਓ, ਮੇਰਾ ਵੀ ਟਾਈਮ ਆਊਗਾ, ਇੱਕ ਟਾਈਮ ਆਊਗਾ ਜਦ ਮੈਂ ਕੁਝ ਬਹੁਤ ਜ਼ਿਆਦਾ ਵਧੀਆ ਕਰਕੇ ਦਿਖਾਊਂਗੀ। ਉਸ ਦਿਨ ਸਾਰੇ ਮੇਰੀ ਮੰਮੀ ਨੂੰ ਕਹਿਣਗੇ ਕਿ ਨਹੀਂ, ਸੱਚੀ ਇੰਨੇ ਸਾਲ ਜੇ ਉਹਨੇ ਸਟਰਗਲ ਕੀਤਾ, ਇੰਨੇ ਸਾਲ ਜਿਹੜੀ ਉਹਨੇ ਮਿਹਨਤ ਕੀਤੀ ਨਾ, ਉਹਦਾ hard work, today her hard work has paid off. ਤਾਂ ਹੁਣ ਮੈਨੂੰ ਫੀਲ ਨਹੀਂ ਹੁੰਦਾ, ਕਿਉਂਕਿ ਮੈਨੂੰ ਪਤਾ ਮੈਂ ਸੁਸਾਇਟੀ ਨੂੰ ਨਹੀਂ ਚੇਂਜ ਕਰ ਸਕਦੀ ਅਤੇ ਨਾ ਹੀ ਮੈਂ ਆਪਣੇ ਪੈਸ਼ਨ ਨੂੰ ਫੋਲੋ ਕਰਨਾ ਛੱਡ ਸਕਦੀ।
ਜੀ, ਸੋ ਮੈਮ, ਹੁਣ ਭਵਿੱਖ ਨੂੰ ਲੈ ਕੇ ਕੀ ਸੁਪਨਾ, ਕੀ ਕਰਨਾ ਚਾਹੁੰਦੇ ਹੋ? ਤੇ ਜਿਹੜੇ ਤੁਹਾਨੂੰ ਛੱਡ ਕੇ ਗਏ ਸੀਗੇ, ਖਾਸ ਤੌਰ ਤੇ ਜਿਹੜਾ ਰਿਸ਼ਤਾ ਆਇਆ ਸੀ, ਉਹਨਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨ ਲੱਗੇ?
ਮਤਲਬ ਮੈਨੂੰ ਮਤਲਬ ਮੈਨੂੰ ਕਿਸੇ ਵੀ ਚੀਜ਼ ਦਾ ਕੋਈ ਦੁੱਖ ਨਹੀਂ ਹੈਗਾ, because touchwood, by God's grace ਮੈਨੂੰ ਸਭ ਮੈਨੂੰ ਲੋਕ ਅਪਰੀਸ਼ੀਏਟ ਕਰ ਰਹੇ ਨੇ। ਲਾਈਕ ਇੱਕ ਟਾਈਮ 'ਤੇ ਉਹ ਲੋਕ ਜਿਨ੍ਹਾਂ ਨੇ ਮੈਨੂੰ, ਜਿਹੜੇ ਲੋਕ ਕਹਿੰਦੇ ਸੀ ਕਿ ਆਹ ਤਾਂ ਕੁਛ ਨਹੀਂ ਕਰ ਰਹੀ, ਥੀਏਟਰ ਕਰ ਰਹੀ ਹੈ, ਇਹਨੂੰ ਥੀਏਟਰ 'ਚ ਤਾਂ ਕੋਈ ਸਕੋਪ ਨਹੀਂ ਹੈਗਾ, ਇਹਨੇ ਲਾਈਫ 'ਚ ਕੁਛ ਨਹੀਂ ਕਰਨਾ, ਜਿਹੜੇ ਲੋਕਾਂ ਨੇ ਮੈਨੂੰ ਫੋਲੋ ਵੀ ਨਹੀਂ ਕੀਤਾ ਸੀ, ਮੈਨੂੰ ਅਨਫੋਲੋ ਕੀਤਾ ਕਰਤਾ ਸੀ, ਅੱਜ ਉਹ ਸਾਰੇ ਮੈਨੂੰ ਫੋਲੋ ਕਰਦੇ ਨੇ, ਮੇਰਾ ਕੰਮ ਦੇਖਦੇ ਨੇ। ਮੈਨੂੰ ਨਹੀਂ ਪਤਾ ਜੈਨੂਇਨਲੀ ਮੇਰੇ ਲਈ ਖੁਸ਼ ਨੇ ਜਾਂ ਆਊਟ ਆਫ ਜੈਲਸੀ ਮੇਰੇ ਮੂੰਹ 'ਤੇ ਸ਼ੋਅ ਕਰਦੇ ਨੇ ਖੁਸ਼ ਨੇ, ਪਰ ਮੈਨੂੰ ਟੱਚ ਵੁੱਡ ਅਪਰੀਸੀਏਸ਼ਨ ਮਿਲ ਰਹੀ ਹੈ, ਲੋਕੀ ਮੇਰੇ ਲੋਕਾਂ ਤੱਕ ਮੇਰਾ ਕੰਮ ਪਹੁੰਚ ਰਿਹਾ, ਲੋਕੀ ਮੈਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ, ਮੈਨੂੰ ਬਹੁਤ ਜ਼ਿਆਦਾ ਅਪਲੋਡ ਮਿਲ ਰਿਹਾ ਮੇਰੇ ਵਧੀਆ ਕੰਮ ਲਈ, ਅਤੇ ਮੈਂ ਆਪਣੇ ਡਰੀਮਸ ਨੂੰ ਫੋਲੋ ਕਰਨਾ ਨਹੀਂ ਛੱਡਣਾ। ਬਹੁਤ ਸਾਰੇ ਪ੍ਰੋਜੈਕਟਸ ਲਈ ਆਲਰੇਡੀ ਸ਼ੂਟ ਕਰ ਚੁੱਕੀ ਹਾਂ, I am hoping ਉਹ ਛੇਤੀ ਤੋਂ ਛੇਤੀ ਰਿਲੀਜ਼ ਹੋਣ, ਤੁਸੀਂ ਸਾਰੇ ਉਹਨੂੰ ਦੇ ਉਹਨਾਂ ਨੂੰ ਦੇਖੋ, ਪਿਆਰ ਦੇਵੋ। ਅਤੇ ਬਸ ਇੱਦਾਂ ਹੀ ਐਕਟਿੰਗ ਨੂੰ ਆਪਣੀ ਪੂਰੀ ਲਾਈਫ ਸਮਰਪਿਤ ਕਰਤੀ ਹੈ। ਮੈਂ ਪੂਰੀ ਲਾਈਫ ਐਕਟਿੰਗ ਕਰਨਾ ਚਾਹੁੰਦੀ ਹਾਂ ਅਤੇ ਐਕਟਿੰਗ ਅਤੇ ਮੋਡਲਿੰਗ ਦੇ ਫੀਲਡ 'ਚ ਆਪਣਾ ਇੱਕ ਨਾਂ ਅਤੇ ਇੱਕ ਵੱਖਰੀ ਪਛਾਣ ਬਣਾਉਣਾ ਚਾਹੁੰਦੀ
ਜੀ, ਪੂਰੀ ਲਾਈਫ ਤੁਸੀਂ ਮਾਡਲਿੰਗ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਹੋ ਨਾ, ਤੇ ਇਹ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਇਹ ਜਿਹੜੀ ਲਾਈਨ ਆ ਉਹ ਲਿਮਟਿਡ ਏਜ ਤੱਕ ਹੁੰਦੀ ਹੈ, ਕਿ ਜਦੋਂ ਤੱਕ ਤੁਸੀਂ ਮਤਲਬ ਖੂਬਸੂਰਤ ਹੋ ਉਦੋਂ ਤੱਕ ਤੁਹਾਨੂੰ ਕੰਮ ਮਿਲਦਾ, ਤੇ ਉਸ ਤੋਂ ਬਾਅਦ ਕੀ ਕਰੋਗੇ?
ਰਾਈਟ।
ਮੈਨੂੰ ਜੇ ਤੁਸੀਂ ਤੁਹਾਨੂੰ ਇੱਦਾਂ ਦਾ ਲੱਗਦਾ, ਠੀਕ ਹੈ, ਤੁਹਾਨੂੰ ਲੀਡ ਰੋਲਸ ਨਹੀਂ ਮਿਲਣਗੇ ਆਫਟਰ ਅ ਸਰਟਨ ਏਜ ਔਰ after a certain period of time ਤੁਹਾਨੂੰ ਲੀਡ ਰੋਲਸ ਨਹੀਂ ਮਿਲਣਗੇ, ਪਰ ਤੁਸੀਂ ਬਾਕੀ ਰੋਲਸ ਵੀ ਤਾਂ ਕਰ ਸਕਦੇ ਹੋ। ਮਦਰ ਦੇ ਕੈਰੈਕਟਰਸ ਨੇ, ਭਾਬੀ ਦੇ ਕੈਰੈਕਟਰਸ ਨੇ, ਸਿਸਟਰ ਦੇ ਕੈਰੈਕਟਰਸ ਨੇ, ਚਾਚੀ ਦੇ ਕੈਰੈਕਟਰਸ ਨੇ। ਜੇ ਤੁਸੀਂ ਇੰਡਸਟਰੀ ਨੂੰ ਵਧੀਆ ਤਰੀਕੇ ਨਾਲ ਐਕਸਪਲੋਰ ਕਰੋ, ਬਹੁਤ ਕੁਝ ਹੈ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। I am an anchor. ਮੈਨੂੰ ਲੱਗਦਾ ਹੈ ਕਿ ਜੇ ਮੇਰਾ ਐਕਟਿੰਗ ਇੰਡਸਟਰੀ 'ਚ ਕੁਝ ਨਹੀਂ ਬਣਿਆ ਤਾਂ ਮੈਂ ਐਂਕਰਿੰਗ ਕਰ ਸਕਦੀ ਹਾਂ। ਮੈਂ ਬਹੁਤ ਸਾਰੇ ਟੀਵੀ ਸ਼ੋਜ਼ ਲਈ ਐਂਕਰਿੰਗ ਕੀਤੀ ਵੀ ਹੈ। ਮੈਂ ਹਰਭਜਨ ਸਿੰਘ ਸਰ ਨਾਲ ਐਂਕਰਿੰਗ ਕੀਤੀ ਹੈ ਇੱਕ ਕੁਇਜ਼ ਸ਼ੋਅ ਲਈ। ਮੈਂ ਮਾਸਟਰ ਸਲੀਮ ਸਰ ਨਾਲ ਐਂਕਰਿੰਗ ਕੀਤੀ ਹੈ ਇੱਕ ਮਿਊਜ਼ੀਕਲ ਰਿਐਲਿਟੀ ਸ਼ੋਅ ਲਈ। ਤਾਂ ਮੈਨੂੰ ਲੱਗਦਾ ਜੇ ਮੈਂ ਐਕਟ ਜੇ ਮੈਂ ਐਕਟਿੰਗ ਮੈਨੂੰ ਲੱਗਦਾ ਹੈ ਕਿ ਜੇ ਮੈਨੂੰ ਐਕਟਿੰਗ 'ਚ ਕੰਮ ਮਿਲਣਾ ਬੰਦ ਹੋ ਗਿਆ, ਮੈਂ ਐਂਕਰਿੰਗ ਕਰ ਸਕਦੀ ਹਾਂ, ਠੀਕ ਹੈ। ਮੈਂ I am a voice over artist, ਮੈਂ ਵੋਇਸ ਓਵਰ ਕਰ ਸਕਦੀ ਹਾਂ। ਜੇ ਵੋਇਸ ਓਵਰ 'ਚ ਵੋਇਸ ਓਵਰ 'ਚ ਕੁਛ ਨਹੀਂ ਬਣਿਆ ਤਾਂ ਮੈਨੂੰ ਲੱਗਦਾ ਹੈ ਕਿ ਇਨਫਲੂਐਂਸਰ ਵਾਲੀ ਫੀਲਡ 'ਚ ਇਨਫਲੂਐਂਸਰ ਵਾਲੇ ਫੀਲਡ 'ਚ ਮੇਰੇ ਕੋਲ ਬਹੁਤ ਜ਼ਿਆਦਾ ਸਕੋਪ ਹੈ। ਤਾਂ ਜੇ ਸਿਰਫ ਮੈਂ ਐਕਟਿੰਗ 'ਚ ਹੀ ਆਪਣੇ ਆਪ ਨੂੰ ਸੀਮਿਤ ਰੱਖਣਾ, ਕਨਫਾਈਨਡ ਰੱਖਣਾ, ਤਾਂ ਉਸ 'ਚ ਵੀ ਹਰ ਕੈਟੇਗਰੀ ਦੇ ਰੋਲਸ ਹੈਗੇ ਨੇ। ਦਸ ਸਾਲਾਂ ਬਾਅਦ ਜੇ ਮੈਨੂੰ ਮੇਨ ਲੀਡ 'ਚ ਇੱਕ ਯੰਗ ਫੇਸ, ਯੰਗ ਕੈਰੈਕਟਰ ਦਾ ਰੋਲ ਨਹੀਂ ਮਿਲੂਗਾ, ਤਾਂ I am ਸ਼ੋਰ ਮੈਂ ਇੱਕ ਮਦਰ ਦਾ ਕੈਰੈਕਟਰ ਕਰ ਸਕਦੀ ਹਾਂ। ਤਾਂ ਐਕਟਿੰਗ ਲਾਈਨ 'ਚ ਵੀ, ਐਕਟਿੰਗ ਲਾਈਨ is huge. ਤੁਸੀਂ ਜੇ ਐਕਸਪਲੋਰ ਕਰਨ ਲਈ ਆਓ ਨਾ, ਤਾਂ ਤੁਹਾਡੇ ਲਈ ਕੰਮ ਹੀ ਕੰਮ।
ਓਕੇ, ਬਹੁਤ ਬਹੁਤ ਸ਼ੁਕਰੀਆ।
Thank you.